ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਸਮੇਂ ਤੇ ਇੱਕ ਬੜੀ ਅਲੌਕਿਕ ਕਥਾ ਆਉਂਦੀ ਹੈ ਕਿ ਇੱਕ ਪੰਡਤਾਂ ਦਾ ਮੁੰਡਾ ਜਮਾਤਾਂ ਉਹ ਚਾਰ ਕੁ ਪੜ੍ਹ ਗਿਆ। ਬੁੱਧੀ ਬੜੀ ਤੀਕਸ਼ਣ ਚੰਚਲ ਮੱਤ ਤੇ ਇੱਕ ਦਿਨ ਉਹ ਬਾਜ਼ਾਰ ਦੇ ਵਿੱਚ ਦੀ ਤੁਰਿਆ ਜਾਵੇ।
ਹਾਂ
ਚਾਰ ਬੁੱਢੇ ਬੁੱਢੇ ਪੰਡਤ ਕਿਸੇ ਸ਼ਲੋਕ ਦੀ ਵਿਚਾਰ ਕਰਨ। ਉਸ ਮੁੰਡੇ ਨੇ ਇਹੋ ਜਿਹੇ ਅਰਥ ਕੀਤੇ ਵੀ ਚਾਰੇ ਪੰਜੇ ਪੰਡਤ ਦੰਗ ਰਹਿ ਗਏ ਵੀ ਵਾਹ ਵਾਹ ਵਾਹ, ਮੁੰਡੇ ਦੀ ਉਮਰ ਇੰਨੀ ਛੋਟੀ ਤੇ ਸੰਸਕ੍ਰਿਤ ਦੈਨ ਭਾਸ਼ਾ ਵੀ ਮੁੰਡੇ ਤੇ ਕਮਾਲ ਕਰਤੀ ਅਰਥ ਕਰਨ ਵਾਲੀ।
ਹਾਂ
ਵੇਖੋ ਉਹਨਾਂ ਬੁੱਢਿਆਂ ਦਾ ਅਖਲਾਕ ਤੇ ਇਹ ਸੀ ਵੀ ਉਹਨਾਂ ਨੇ ਨਵੇਂ ਮੁੰਡੇ ਜੰਮੇ ਦੀ ਚਰਚਾ ਕੀਤੀ ਤੇ ਨਵੇਂ ਮੁੰਡੇ ਨੂੰ ਜੰਮੇ ਨੂੰ ਸ਼ੱਕ ਜਿਹਾ ਪੈ ਗਿਆ ਵੀ ਮੇਰੇ ਵਰਗਾ ਹੋਰ ਕੋਈ ਵਿਦਵਾਨ ਨਹੀਂਗਾ।
ਹੂੰ ਹਾਂ ਵਾਹਿਗੁਰੂ।
ਉਹਨੇ ਆਖਿਆ ਮੈਂ ਕੱਲ ਨੂੰ ਫਲਾਣੇ ਚੌਂਕ 'ਚ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਆਪਣੀਆਂ ਪੋਥੀਆਂ ਤੇ ਗ੍ਰੰਥ ਲੈ ਕੇ ਆਉਂਗਾ। ਜੇ ਮੇਰੇ ਨਾਲ ਕਿਸੇ ਪੰਡਤ ਨੇ ਬਹਿਸਮ ਬਹਿਸਾ ਕਰਨਾ ਹੋਏ ਨਾ ਤੇ ਉਹ ਕਰ ਲਿਓ। ਉਹ ਕੱਲ ਵਾਲੇ ਪੰਡਤ ਕੋਈ ਸਿਆਣੇ ਸਿਆਣੇ ਪੰਡਤ ਉਹ ਚੌਂਕ ਵਿੱਚ ਆ ਬੈਠੇ। ਦੇਵਨੇਤ ਪਰਮੇਸ਼ਰ ਦੀ ਇਹੋ ਜਿਹੀ ਹੋਈ ਵੀ ਜਿਹੜਾ ਉਹਨਾਂ ਗਾਂਹ ਹੋ ਕੇ ਬਹਿਸ ਕਰੇ ਉਹੋ ਹੀ ਪੰਡਤ ਹਾਰ ਜੇ, ਜਿਹੜਾ ਬਹਿਸ ਕਰੇ ਉਹੋ ਹੀ ਹਾਰ ਜੇ। ਮੁੰਡੇ ਦੀ ਹਉਮੈ ਹੋਰ ਪ੍ਰਬਲ ਹੋ ਗਈ। ਉਹਨੇ ਆਖਿਆ ਵੀ ਮੁੰਡੇ ਦੀ ਉਮਰ ਇੰਨੀ ਛੋਟੀ ਤੇ ਇੰਨੀ ਬੁੱਧੀ ਸੋਹਣੀ ਧੋਤੀ ਆ ਵੀ ਮੁੰਡਾ ਕਮਾਲਾਂ ਹੀ ਕਰੀ ਆਉਂਦਾ।
ਆਹਾ ਹਾਂ
ਉਹਦੀ ਹਉਮੈ ਹੋਰ ਪ੍ਰਬਲ ਹੋ ਗਈ। ਉਹਨੇ ਚਾਰ ਪੰਜ ਵੇਦਾਂ ਦੇ ਅਰਥ ਮੈਦਾਨ ਜਿੱਤ ਲਏ ਨਾ। ਉਹਨੇ ਇੱਕ ਵੱਡਾ ਸਾਰਾ ਇਸ਼ਤਿਹਾਰ ਕੱਢਿਆ, Kashi ਭੇਜਤਾ, ਰਾਜਪੂਤਾਨੇ ਵਿੱਚ ਭੇਜਤਾ, ਕਸ਼ਮੀਰ ਭੇਜਤਾ, ਬੰਗਾਲ ਵਿੱਚ ਭੇਜਤਾ ਵੀ ਜੇ ਕਿਤੇ ਕਿਸੇ ਪੰਡਤ ਨੇ ਮੇਰੇ ਨਾਲ ਕੋਈ ਬਹਿਸਮ ਬਹਿਸਾ ਕਰਨਾ ਹੋਵੇ ਨਾ ਤੇ ਉਹ ਕਰ ਸਕਦਾ ਆ ਕੇ, ਪਰ ਸ਼ਰਤ ਮੇਰੀ ਇਹ ਹੋਵੇਗੀ ਵੀ ਜਿਹੜਾ ਮੇਰੇ ਕੋਲ ਗਿਆ ਹਾਰ, ਪੋਥੀਆਂ ਗ੍ਰੰਥ ਮੈਂ ਉਹਦੇ ਖੋਹ ਲੈਣੇ ਜੇ ਤੇ ਲੰਗੋਟੀਆਂ ਕੱਪੜੇ ਲਵਾ ਕੇ ਲੰਗੋਟੀਆਂ ਤੇੜ ਬਣਾ ਕੇ ਤੇ ਧੱਕੇ ਮਾਰ ਕੇ Kashi ਚੋਂ ਬਾਹਰ ਕੱਢ ਦੂੰਗਾ ਜੀ।
ਆਹਾ
ਤੇ ਜੇ ਮੈਂ ਹਾਰ ਜਾ ਤੇ ਮੇਰੇ ਨਾਲ ਵੀ ਇਦਾਂ ਹੀ ਕਰਿਓ।
ਆਹਾ
ਫਿਰ Kashi ਦੇ ਪੰਡਤ, ਬੰਗਾਲ ਦੇ ਪੰਡਤ, ਰਾਜਪੂਤਾਨੇ ਦੇ ਪੰਡਤ, ਕਾਸ਼ੀਪੁਰੀ ਵਿੱਚ ਪੰਡਤਾਂ ਦਾ ਜਮਗੱਠਾ ਬਣ ਗਿਆ ਤੇ ਭਾਣਾ ਪਰਮੇਸ਼ਰ ਦਾ ਇਹੋ ਜਿਹਾ ਵਰਤਿਆ ਵੀ ਜਿਹੜਾ ਉਹਨਾਂ ਗਾਂਹ ਬਹਿਸ ਕਰਨ ਆਵੇ ਉਹੋ ਹੀ ਪੰਡਤ ਹਾਰ ਜੇ, ਜਿਹੜਾ ਆਵੇ ਉਹੋ ਹੀ ਹਾਰ ਜੇ।
ਹਾਂ waheguru.
ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਇਤਿਹਾਸ ਵਿੱਚ ਇਹ Sakhi ਆਉਂਦੀ ਹੈ ਕਿ ਪੰਜ ਸੌ ਬ੍ਰਾਹਮਣ ਨੇ ਉਹਦੇ ਨਾਲ ਬਹਿਸ ਕੀਤੀ, ਪੰਜ ਸੌ ਦਾ ਪੰਜ ਸੌ ਹਜ਼ਾਰ ਗਿਆ ਤਾਂ ਇਕੱਲਾ ਹੀ ਜਿੱਤ ਗਿਆ।
ਆਹਾ
ਉਹਨੇ ਕੱਪੜੇ ਸਾਰਿਆਂ ਦੇ ਲੁਹਾ ਕੇ ਲੰਗੋਟੀਆਂ ਤੇੜ ਬਣਾ ਕੇ ਧੱਕੇ ਮਾਰ ਕੇ Kashi ਚੋਂ ਬਾਹਰ ਕੱਢ ਦਿੱਤਾ ਵੀ ਇਹ ਨਲਾਇਕ ਹੈ, ਇਹਨਾਂ ਨੂੰ ਭੋਰਾ ਜਿੰਨੀ ਵੀ ਅਕਲ ਨਹੀਂ ਗੀ। ਲੋਕੋ, ਇਹਨਾਂ ਦੀ ਸੇਵਾ ਕਰਨਾ ਕੋਈ ਪੁੰਨ ਨਹੀਂ ਜੀ।
ਆਹਾ।
ਹੁਣ ਹਾਰਿਆ ਬੰਦਾ ਕਈ ਵਾਰ ਸ਼ਰਮ ਦਾ ਮਾਰਿਆ ਘਰ ਵੀ ਨਹੀਂ ਜਾਂਦਾ। ਉਹਨਾਂ ਹਾਰੇ ਹੋਏ ਪੰਡਤਾਂ ਨੇ Kashi ਤੋਂ ਇੱਕ ਬਾਹਰ ਬਹੁਤ ਵੱਡਾ ਬੋਹੜ ਦਾ ਦਰਖਤ ਸੀ, ਸਤਿਆ ਹੋਇਆਂ ਨੇ ਉੱਥੇ ਆਪਣਾ ਡੇਰਾ ਲਾ ਲਿਆ। ਕੰਦ ਮੂਲ ਚੁੱਕ ਕੇ ਲਿਆਉਣ, ਧੁੱਪਾਂ ਉੱਥੇ, ਬਰਸਾਤਾਂ ਉੱਥੇ, ਪਾਲੇ ਉੱਥੇ, ਗਰਮੀਆਂ ਉੱਥੇ। ਵਿਚਾਰਿਆਂ ਦੇ ਚਿਹਰਿਆਂ ਤੇ ਝਿਰੜੀਆਂ ਪੈਣ ਲੱਗੀਆਂ, ਹੱਡੀਆਂ ਮਾਸ ਛੱਡਣ ਲੱਗੀਆਂ।
ਆਹਾ।
ਜਿਹੜੇ ਗੋਰੇ ਨਿਸ਼ੋਹ ਚਿਹਰੇ ਸੀ ਨਾ, ਉਹਨਾਂ ਚਿਹਰਿਆਂ ਨੂੰ ਵੇਖਣ ਨੂੰ ਜੀ ਨਾ ਕਰੇ।
ਆਹਾ। waheguru.
ਇੱਧਰ ਹਾਰੇ ਹੋਏ ਪੰਡਤ ਤੇ ਇੱਧਰ ਧੰਨ ਗੁਰੂ ਨਾਨਕ ਮਹਾਰਾਜ।
waheguru.
ਚੜਿਆ ਸੋਧਣ ਤਰਤ ਲੁਕਾਈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗਣ ਹਾਰੇ।
ਤਰਤ ਲਕਾਈ, ਗੁਣ ਕਰ ਸਤਿਗੁਰ
ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ।
ਪੰਜੇ ਅਸਾਧ ਨਿਵਾਰੇ।
ਸਰਬੱਤ ਦਾ ਭਲਾ ਕਰਨ ਵਾਲੇ, ਠੁਕਰਾਇਆਂ ਨੂੰ ਆਪਣੀ ਹਿੱਕ ਨਾਲ ਲਾਉਣ ਵਾਲੇ, ਭੁੱਖਿਆਂ ਮਰਦਿਆਂ ਨੂੰ ਰੋਟੀ ਦੇਣ ਵਾਲੇ।
ਵਾਹ ਵਾਹ। ਆਹਾ।
ਜਦੋਂ ਉਹਨਾਂ ਤੱਕ ਹਵਾ ਰਾਣੀ ਖਬਰ ਲੈ ਕੇ ਪਹੁੰਚੀ ਨਾ, ਕਹਿਣ ਲੱਗੇ, ਮਰਦਾਨਿਆ ਰਬਾਬ ਗਲਾਫ ਚ ਕਰ, ਮਰਦਾਨਿਆ Kashi ਚੱਲੀਏ।
ਆਹਾ।
ਉਹ Kashi ਰੱਬ ਦੀਆਂ ਰੂਹਾਂ ਤੜਫ ਰਹੀਆਂ ਈ, ਜਿਹਨੂੰ ਦੇਵਤਾਪੁਰੀ ਲੋਕ ਆਂਦੇ ਸੀ, ਉੱਥੇ ਕਲਯੁਗ ਵਰਤ ਗਿਆ ਈ।
waheguru.
ਚੱਲ ਉਹਨਾਂ ਦੁਖੀਆਂ ਦੇ ਹਾਵੇ ਤੇ ਹੌਕੇ ਸੁਣੀਏ।
waheguru.
ਹੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਇਹ ਕਾਰਜ ਕਿਸੇ ਨਾ ਕੀਤਾ।
ਓ
ਕਿੱਥੋਂ ਲਿਆਈਏ ਰਸਨਾ ਤੇਰੀ ਉਪਮਾ ਕਰਨ ਵਾਲੀ।
waheguru.
ਸਾਰਾ ਪੈਂਡਾ ਤੈਅ ਕਰਕੇ ਮਹਾਰਾਜ Kashi ਸ਼ਹਿਰ ਵਿੱਚ ਅੱਪੜ ਗਏ। ਜਿੱਥੇ ਹਾਰੇ ਹੋਏ ਪੰਡਤ ਬੈਠੇ ਸੀ ਨਾ, ਉਹਦੇ ਲਾਗੇ ਇੱਕ ਛੋਟਾ ਬੋਹੜ ਦਾ ਹੋਰ ਦਰਖਤ ਸੀ। ਮਰੇ ਹੋਏ ਕੁੱਤੇ ਦਾ ਕੁਰੰਗ, ਮਰੇ ਹੋਏ ਕੁੱਤੇ ਦੀਆਂ ਹੱਡੀਆਂ ਪਤਾ ਨਹੀਂ ਕਿੰਨੇ ਕੁ ਚਿਰ ਦੀਆਂ ਉੱਥੇ ਪਈਆਂ ਸੀ। ਸੱਚੀ ਸਰਕਾਰ ਨੇ ਆਪਣਾ ਆਸਣ ਉਹਦੇ ਲਾਗੇ ਲਾ ਲਿਆ। ਕਹਿਣ ਲੱਗੇ, ਮਰਦਾਨਿਆ ਰਬਾਬ ਗਲਾਫ ਚੋਂ ਕੱਢ, ਇਹਦੀਆਂ ਤਲਬਾਂ ਸੁਰ ਕਰ। ਮਰਦਾਨਿਆ ਬਾਣੀ ਗਾ, ਓਏ ਬਾਣੀ ਦਾ ਏਕਰਾ ਮੀਂਹ ਵਰਾ ਦੇ, ਇਹਨਾਂ ਤਪਦਿਆਂ ਸੜਦਿਆਂ ਹਿਰਦਿਆਂ ਨੂੰ ਏਕਰਾ ਠੰਡ ਪੈ ਜੇ।
ਆਹੋ। waheguru.
ਮਰਦਾਨੇ ਨੇ ਰਬਾਬ ਗਲਾਫ ਚੋਂ ਕੱਢੀ ਆ, ਉਹਦੀਆਂ ਤਲਬਾਂ ਸੁਰ ਕੀਤੀਆਂ। ਹਜੂਰ ਦੀ ਸੁਰਤ ਉਹਨਾਂ ਤਲਬਾਂ ਵਿੱਚ ਜੁੜ ਕੇ ਇੱਕ ਮਿੱਕ ਅਕਾਲ ਦੇ ਨਾਲ ਉਹਨਾਂ ਹੋ ਕੇ ਇੱਕ ਅਗੰਮ ਦਾ ਸ਼ਬਦ ਉਚਾਰਨ ਕੀਤਾ, ਜਿਹਨੂੰ ਸੁਣ ਕੇ ਸਾਰੇ ਜੰਗਲ ਵਿੱਚ ਸ਼ਾਂਤੀ ਵਰਤ ਗਈ।
waheguru.
ਮਾਨੋ ਕਿ ਜਿਹੜੀ ਅਰਦਾਸ ਉਹਨਾਂ ਹਾਰੇ ਹੋਏ ਪੰਡਤਾਂ ਨੂੰ ਸਾਹਿਬ ਗੁਰੂ ਨਾਨਕ ਦੇ ਚਰਨਾਂ ਵਿੱਚ ਕਰਨੀ ਚਾਹੀਦੀ ਸੀ ਨਾ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਪੰਡਤਾਂ ਵੱਲੋਂ ਹੋ ਕੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰ ਰਹੇ।
waheguru.
ਜਦੋਂ ਬਾਣੀ ਦਾ ਭੋਗ ਪਿਆ, ਮਹਾਰਾਜ ਦੇ ਨੇਤਰ ਨੈਣ ਕਟੋਰੇ ਖੁੱਲੇ ਤੇ ਉਹਨਾਂ ਹਾਰੇ ਹੋਏ ਪੰਡਤਾਂ ਵੱਲੇ ਵੇਖਿਆ, ਆਖਿਆ, ਉਹ ਰੱਬ ਦੀ ਰਚਨਾ 'ਚ ਹੋ ਕੇ ਤੁਹਾਡੇ ਚਿਹਰਿਆਂ ਤੇ ਇੰਨੀ ਨਿਰਾਸ਼ਤਾ ਕਿਉਂ ਆ? ਤੁਹਾਡੇ ਚਿਹਰੇ ਇੰਨੇ ਮੁਰਝਾਏ ਕਿਉਂ ਹੋਏ ਆ? ਤੇ ਹਾਰੇ ਹੋਏ ਪੰਡਤਾਂ ਨੇ ਸਾਰੀ ਵਾਰਤਾ ਸੁਣਾਤੀ। ਮਹਾਰਾਜ, ਇਹ ਸ਼ਹਿਰ ਦੇ ਵਿੱਚ ਇੱਕ ਜਗਜੀਤ ਨਾਮ ਦਾ ਪੰਡਤ ਰਹਿੰਦਾ ਜੀ, ਮਹਾਰਾਜ ਬੜਾ ਵਿਦਵਾਨ ਆ, ਉਹਦੇ ਕੋਲੋਂ ਅਸੀਂ ਹਾਰ ਗਏ ਆ। ਪੋਥੀਆਂ ਗ੍ਰੰਥ ਸਾਡੇ ਉਹਨੇ ਖੋਹ ਲਏ ਆ, ਸਾਡੇ ਲੀੜੇ ਲੁਹਾ ਕੇ, ਲੰਗੋਟੀਆਂ ਤੇੜ ਬਣਾ ਕੇ, ਧੱਕੇ ਮਾਰ ਕੇ Kashi ਚੋਂ ਬਾਹਰ ਕੱਢ ਦਿੱਤਾ। Kashi ਦਾ ਕੋਈ ਬੰਦਾ ਸਾਨੂੰ ਰੋਟੀ ਨਹੀਂ ਪੁੱਛਦਾ ਵੀ ਸਾਡੇ ਜਗਜੀਤ ਦੇ ਕੋਲੋਂ ਇਹ ਪੰਡਤ ਸ਼ਿਕਸਤ ਖਾ ਗਿਆ, ਇਹਨਾਂ ਦੀ ਸੇਵਾ ਕਰਨ ਵਿੱਚ ਕੋਈ ਪੁੰਨ ਨਹੀਂ ਗਾ। ਅਜੇ ਹਾਰੇ ਹੋਏ ਪੰਡਤ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਿੰਘੋ ਵਾਰਤਾਲਾਪ ਹੀ ਕਰ ਰਹੇ ਸੀ।
ਆਹਾ। waheguru.
ਇੰਨਾ ਚਿਰ ਨੂੰ ਹੰਕਾਰੀ Jagjit Pandit ਨੂੰ ਪਤਾ ਲੱਗ ਗਿਆ। ਪੰਦਰਾਂ ਵੀਹ ਚੇਲੇ ਲੈ ਕੇ ਆ ਗਿਆ, ਫੂ ਫੂ ਕਰਦਾ ਆ ਗਿਆ।
ਆਹਾ।
ਨਾ ਜੈ ਸੱਚਦਾਨੰਦ, ਨਾ ਨਮੋ ਨਰਾਇਣ, ਨਾ ਜੈ ਸਿਆ ਰਾਮ, ਨਾ ਰਾਧੇ ਸ਼ਾਮ। ਆਉਂਦਿਆਂ ਸਾਰ ਕਹਿਣ ਲੱਗਾ, ਉਹ ਪੰਜਾਬੀ ਸਾਧੋ, ਉਹ ਕੋਈ ਬੈਸਮ ਬੈਸਾ ਜਾਣਦੇ ਜੇ? ਸਾਹਿਬਾਂ ਨੇ ਆਖਿਆ ਨਹੀਂ। ਉਹਨੇ ਆਖਿਆ ਫਿਰ ਪੋਥੀਆਂ ਗ੍ਰੰਥ ਮੇਰੇ ਹਵਾਲੇ ਕਰ ਦਿਓ ਤੇ ਲੀੜੇ ਲਾਹ ਕੇ ਤੇ ਲੰਗੋਟੀਆਂ ਤੇੜ ਬੰਨ੍ਹ ਕੇ ਨਾ ਤੇ ਇਹਨਾਂ ਨੰਗਿਆਂ ਮੁੰਗਿਆਂ ਜੀ ਤੁਸੀਂ ਰਲ ਜਾਓ।
ਆਹਾ। waheguru.
ਸਾਹਿਬਾਂ ਨੇ ਆਖਿਆ ਅਸੀਂ ਰਲਣਾ ਨਹੀਂ ਕਿਸੇ ਨਾਲ, ਅਸੀਂ ਮੁਲਤਾਨ ਗਏ ਸਾਂ, ਰਲੇ ਸੀ ਉੱਥੇ ਵੀ ਨਹੀਂ, ਜਿੱਥੇ ਜਿੱਥੇ ਵੀ ਗਏ ਨਾ ਕੀਤੋ ਸੂ ਆਪਣਾ ਪੰਥ ਤੇ ਇੰਨੇ ਕਮਜ਼ੋਰ ਨਹੀਂ ਵੀ ਅਸੀਂ ਤੈਨੂੰ ਕੱਪੜੇ ਲਾਹ ਕੇ ਆਪਣੇ ਆਪੇ ਦੇ ਦਈਏ।
ਸੱਚ। ਹਾਂ। ਪੰਥ ਨਿਰਾਲਾ। ਹਾਂ।
ਤੇ ਪੋਥੀ ਪਰਮੇਸ਼ਰ ਕਾ ਥਾਨ, ਇਹ ਪੰਡਤਾ ਅਸੀਂ ਕਿਸੇ ਨੂੰ ਦੇਣੀ ਨਹੀਂ।
ਵਾਹ। waheguru.
ਆਂਦਾ ਮਹਾਰਾਜ ਫਿਰ ਮੇਰੇ ਨਾਲ ਬਹਿਸਮ ਬਹਿਸਾ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਪਵਿੱਤਰ ਬਚਨ ਅਸੀਂ ਗੁਰਮਤੀਏ ਸਿੱਖ ਹਰ ਰੋਜ਼ ਸ਼ਾਮ ਨੂੰ ਸੁਣਦੇ ਤੇ ਪੜ੍ਹਦੇ ਹਾਂ। ਨਾ ਹੋ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ।
ਮੂਰਖ ਪ੍ਰਣਵ।
ਮੈਂ ਦੀਵਾਨੇ ਚੌਕ ਨੂੰ ਪੜ੍ਹਿਆ, ਆਂਦਾ ਚੌਕ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਬ ਜਾਣਾ ਜੇ ਜਾਣਾ ਕਿ ਨਾ ਜਾਣਾ ਕੁਛ ਵੀ। ਆਂਦਾ ਮੈਂ ਸਮਝਣ ਸੋਚਿਆ ਸੀ ਮੈਂ ਇਲਮ ਪੜ੍ਹ ਕੇ ਕੁਝ ਨਾ ਕੁਝ ਜਾਣ ਜੂੰਗਾ, ਜੇ ਮੈਂ ਕੁਝ ਜਾਣਿਆ ਨਾ ਤੇ ਮੈਂ ਇਹ ਜਾਣਿਆ ਵੀ ਅਜੇ ਤਾਂ ਮੈਂ ਕੁਝ ਵੀ ਨਹੀਂ ਜਾਣਿਆ। ਸੁਕਰਾਤ ਦੇ ਕੋਲ ਦੋ ਬੰਦੇ ਆ ਗਏ। ਓਏ ਸੁਕਰਾਤ, ਤੇਰੇ ਜਿੰਨੀ ਸਾਡੀ ਪੜ੍ਹਾਈ, ਤੇਰੇ ਜਿੰਨਾ ਸਾਡਾ ਡਿਗਰੀ ਡਿਪਲੋਮਾ, ਉਹ ਤੈਨੂੰ ਲੋਕ ਮੱਥੇ ਟੇਕਦੇ, ਸਾਨੂੰ ਕੋਈ ਫਿੱਟੇ ਮੂੰਹ ਨਹੀਂ ਆਂਦਾ, ਉਹ ਤੂੰ ਸਾਡੇ ਤੋਂ ਵੱਧ ਕੀ ਪੜ੍ਹਿਆ ਓਏ?
waheguru.
ਆਂਦਾ, ਬੈਠੋ ਭਰਾਓ, ਕੋਈ ਨਾਸ਼ਤਾ ਮਾਸ਼ਤਾ ਕਰੋ। ਉਹਨਾਂ ਆਖਿਆ ਵੀ ਰੱਜੇ ਪੁੱਜੇ ਆਏ ਆ ਤੇ ਤੈਨੂੰ ਪੁੱਛਣਾ ਵੀ ਤੂੰ ਸਾਡੇ ਤੋਂ ਵੱਧ ਕੀ ਜਾਣਦਾ।
ਆਹਾ।
ਉਹਨੇ ਆਖਿਆ, ਭਰਾਵੋ, ਪੜ੍ਹਿਆ ਤੇ ਮੈਂ ਤੁਹਾਡੇ ਜਿੰਨਾ ਹੀ ਆ, ਡਿਗਰੀ ਡਿਪਲੋਮਾ ਮੇਰਾ ਤੁਹਾਡੇ ਜਿੰਨਾ ਹੀ ਆ, ਪਰ ਜੇ ਮੈਂ ਤੁਹਾਡੇ ਤੋਂ ਕੁਝ ਵੱਧ ਪੜ੍ਹਿਆ ਨਾ, ਤਾਂ ਇਹ ਪੜ੍ਹਿਆ ਵੀ ਅਜੇ ਤੇ ਮੈਂ ਕੁਝ ਵੀ ਨਹੀਂ ਪੜ੍ਹਿਆ।
ਆਹਾ। ਵਾਹ।
ਇਹਨੂੰ ਆਂਹਦੇ ਆ ਸੱਚਾ ਇਲਮ, ਸਭ ਕੁਝ ਜਾਣਦਿਆਂ ਵੀ ਨਾ ਜਨਾਉਣਾ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜਦੋਂ ਪੰਡਤ ਨੂੰ ਇਹ ਗੱਲ ਆਖੀ, ਪੰਡਤ ਨੇ ਆਖਿਆ, ਮਹਾਰਾਜ, ਪੰਡਤ ਸੱਚੇ ਪੰਡਤ ਨੂੰ ਮਹਾਰਾਜ ਕਹਿਣ ਲੱਗੇ, Jagjit Pandit, ਜੇ ਤੈਨੂੰ ਪਰਮੇਸ਼ਰ ਨੇ ਗਿਆਨ ਦਿੱਤਾ, ਇਹਦੀ ਗਿਆਨ ਦੀ ਦੁਰਵਰਤੋਂ ਨਾ ਕਰ, ਇਸ ਲੁਕਾਈ ਦਾ ਭਲਾ ਕਰ।
ਵਾਹ।
ਆਂਦਾ, ਮਹਾਰਾਜ, ਗੱਲਾਂ ਦੋ ਹੀ ਆ, ਜਾਂ ਤੇ ਇੱਥੇ ਬਹਿਸਮ ਬਹਿਸਾ ਕਰੋ ਤੇ ਜਾਂ ਮੇਰੀ ਸ਼ਰਤ ਪੂਰੀ ਕਰੋ। ਗੱਲ ਉਹਦੀ ਵੀ ਠੀਕ ਸੀ ਵੀ ਜੇ ਪੜ੍ਹ ਲਿਖ ਕੇ ਕੋਈ ਬਹਿਸਮ ਬਹਿਸਾ ਨਹੀਂ ਕੀਤਾ ਤੇ ਫਿਰ ਪੜ੍ਹਾਈ ਦਾ ਕੀ ਫਾਇਦਾ?
ਆਹਾ।
ਜੇ ਪੜ੍ਹ ਲਿਖ ਕੇ ਬਾਜ਼ਾਰ 'ਚ ਅੱਗਾਂ ਨਾ ਲਾਈਆਂ, ਚਾਕੂ ਨਾ ਚਲਾਏ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ ਹੋਇਆ?
ਆਹਾ।
ਜੇ ਪੜ੍ਹ ਲਿਖ ਕੇ ਗੁਰਦੁਆਰੇ 'ਚ ਪਾਲਟੀਆਂ ਬਣਾ ਕੇ ਇੱਕ ਦੂਜੇ ਦੀਆਂ ਪੱਗਾਂ ਨਾ ਲਾਹੀਆਂ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ ਹੋਇਆ?
ਆਏ ਹਾਏ।
Jagjit Pandit ਨੇ ਆਖਿਆ, ਮਹਾਰਾਜ, ਜਾਂ ਮੇਰੇ ਨਾਲ ਬਹਿਸਮ ਬਹਿਸਾ ਕਰੋ ਤੇ ਜਾਂ ਮੇਰੀ ਸ਼ਰਤ ਪੂਰੀ ਕਰੋ। ਜਦੋਂ ਨਾ ਟਲਿਆ ਨਾ, ਗੁਰੂ ਜਿਹੜਾ ਪੰਜ ਸੌ ਪੰਡਤ ਨੂੰ ਹਰਾ ਚੁੱਕਾ ਸੀ, ਜਿਹਦੀ ਧੌਣ ਦੇ ਵਿੱਚ ਹਉਮੈ ਦਾ ਕਿੱਲਾ ਗੱਡਿਆ ਸੀ, ਉਹ ਕਦੋਂ ਮੰਨਦਾ ਸੀ?
ਆਹਾ।
ਉਹਨੇ ਆਖਿਆ, ਮਹਾਰਾਜ, ਮੇਰੇ ਨਾਲ ਬਹਿਸਮ ਬਹਿਸਾ ਤੁਹਾਨੂੰ ਕਰਨਾ ਪੈਣਾ ਜਾਂ ਸ਼ਰਤ ਪੂਰੀ ਕਰਨੀ ਪੈਣੀ ਹੈ। ਜਦੋਂ ਨਾ ਟਲਿਆ ਤੇ ਚੋਜੀ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, Jagjit Pandit, ਜੇ ਤੂੰ ਬਹਿਸ ਹੀ ਕਰਨੀ ਹੈ ਨਾ, ਫਿਰ ਤੂੰ ਸਾਡੇ ਨਾਲ ਨਾ ਕਰ।
ਆਹਾ। waheguru.
ਉਹ ਜਿਹੜਾ ਕੁੱਤੇ ਦਾ ਕੁਰੰਗ ਪਿਆ ਨਾ, ਤੂੰ ਇਹਦੇ ਨਾਲ ਹੀ ਬਹਿਸ ਕਰ ਲਾ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਬਚਨ ਆਖੇ, ਉਹ Jagjit Pandit ਦੇ ਸੱਤੀ ਕੱਪੜੀ ਅੱਗ ਲੱਗ ਗਈ, ਸੜ ਬਲ ਕੇ ਕੋਲਾ ਹੋ ਗਿਆ।
ਓਹੋ।
ਉਹਨੇ ਆਖਿਆ, ਮਹਾਰਾਜ, ਮੈਂ ਇਸ ਕੁੱਤੇ ਦੇ ਕੁਰੰਗ ਨਾਲ ਗੱਲ ਕਰਾਂ? ਮੈਂ ਇੰਨਾ ਨੀਵਾਂ, ਮੈਂ ਇੰਨਾ ਗਿਆ ਗੁਜ਼ਰਿਆ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੰਡਤ ਜੀ, ਗੁੱਸਾ ਨਾ ਕਰੋ, ਇਹ ਤੁਹਾਡਾ ਭਰਾ ਜੇ, ਇਹ ਤੁਹਾਡਾ ਲਹੂ ਆ, ਤੁਹਾਡਾ ਖੂਨ ਆ, ਨਾਲ ਗੱਲ ਨਹੀਂ ਜੇ ਕਰਨੀ।
ਵਾਹ ਵਾਹ।
ਆਂਦਾ, ਮਹਾਰਾਜ, ਮੇਰਾ ਭਰਾ ਕੁੱਤਾ ਤੇ ਕੁੱਤਿਆਂ ਦੇ ਭਰਾ ਕੌਣ ਹੁੰਦੇ ਆ? ਮਹਾਰਾਜ ਕਹਿਣ ਲੱਗੇ, ਤੂੰ ਸਿਆਣਾ ਹੀ ਆ। ਆਂਦਾ, ਮਹਾਰਾਜ, ਪਹਿਲਾਂ ਦੱਸੋ ਮੇਰਾ ਭਰਾ ਕਿਸ ਤਰ੍ਹਾਂ ਲੱਗਦਾ? ਮਹਾਰਾਜ ਕਹਿਣ ਲੱਗੇ, ਪੰਡਤ ਜੀ, ਜੇ ਤੁਹਾਨੂੰ ਬੋਲਾਂ ਨਾ ਸਮਝਾਇਆ, ਤੁਹਾਡੇ ਖਾਨੇ 'ਚ ਨਹੀਂ ਇਹ ਗੱਲ ਬਹਿਣੀ, ਤੂੰ ਕੁੱਤੇ ਦੇ ਕੁਰੰਗ ਦੇ ਕੋਲੇ ਪੁੱਛ ਲਾ।
ਆਹਾ।
ਇਤਿਹਾਸ ਵਿੱਚ ਜ਼ਿਕਰ ਆਉਂਦਾ, ਚੋਜੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਪਵਿੱਤਰ ਖੜਾਂ ਉਸ ਕੁੱਤੇ ਦੀਆਂ ਹੱਡੀਆਂ ਨੂੰ ਲਾਈ। ਉਹ ਕੁੱਤੇ ਦੀਆਂ ਹੱਡੀਆਂ ਹਰਕਤ ਵਿੱਚ ਆ ਕੇ ਸਾਹਿਬ ਗੁਰੂ ਨਾਨਕ ਨੂੰ ਪ੍ਰਣਾਮ ਕਰਕੇ, ਜਿਤਨਾ ਪੰਡਤ ਨੂੰ ਮੁਖਾਤਬ ਕਰਕੇ, ਉਹਨਾਂ ਵਿੱਚੋਂ ਅਗੰਮ ਦੀ ਆਵਾਜ਼ ਆ ਰਹੀ ਆ। ਉਸ ਕੁੱਤੇ ਦੇ ਕੁਰੰਗ ਵਿੱਚੋਂ ਆਵਾਜ਼ ਆਈ, Jagjit Pandit, जब भी आपको कोई उपनिषदों में से, वेदों पुराणों में से, सिमरतियों में से कोई संशय हो, कोई सवाल पूछना हो तो वो मुझसे पूछ लीजिए। ਜਦੋਂ ਇਹ ਆਵਾਜ਼ ਸੁਣੀ, ਜਗਜੀਤ ਹੈਰਾਨ ਰਹਿ ਗਿਆ, ਮਹਾਰਾਜ ਤੁਸੀਂ ਇੰਨੀ ਸ਼ੁੱਧ ਹਿੰਦੀ ਬੋਲਣ ਡਏ ਜੇ ਤੇ ਤੁਹਾਡੀ ਇਹ ਦੁਰਦਸ਼ਾ, ਤੁਹਾਨੂੰ ਇਹ ਭੈੜੀ ਜੂਨ ਕੁੱਤੇ ਵਾਲੀ ਕਿਤਨਾ ਮਿਲੀ?
ਆਹਾ। ਆਹਾ।
ਤੇ ਉਹਨੇ ਆਖਿਆ, ਜਿਹੜਾ ਰੋਗ ਤੈਨੂੰ ਲੱਗਾ ਸੀ ਨਾ, ਉਹ ਰੋਗ ਹਉਮੈ ਦਾ ਮੈਨੂੰ ਵੀ ਲੱਗਾ ਸੀ।
ਆਹਾ।
ਤੇ ਮੇਰੇ ਪਿੰਡ ਵਿੱਚ ਕੋਈ ਸਾਧੂ ਮਹਾਤਮਾ ਆ ਗਿਆ ਤੇ ਮੈਂ ਉਹਨਾਂ ਝੂਠਾ ਹੀ ਬਹਿਸੀ ਜਾਵਾਂ ਆਪਣੇ ਵਿਦਿਆ ਦੇ ਮਾਣ ਦੇ ਨਾਲ, ਤੇ ਉਸ ਸਾਧੂ ਦੇ ਮੁਖਾਰ ਬਿੰਦ ਵਿੱਚੋਂ ਬਚਨ ਨਿਕਲ ਗਿਆ, ਅਰੇ ਬੈਠ ਕੁੱਤੇ ਕੀ ਤਰ੍ਹਾਂ ਮਤ ਬਕ ਬਕ ਕਰ।
ਆਹਾ। ਵਾਹ।
ਸਾਧੂ ਬੋਲੇ ਸਹਿ ਸੁਭਾ ਬਿਰਥਾ ਨਾ ਜਾ।
ਸਾਧ ਕਾ ਬੋਲਿਆ।
ਸਾਧੂ ਹੋਏ ਲੁੱਟ ਖਾਣਾ ਸਾਧ ਨਾ ਹੋਏ, ਮੱਖਣੀ ਖਾਣਾ ਸਾਧ ਨਾ ਹੋਏ, ਦੁੱਧ ਪੀਣਾ ਮਜਨੂ ਨਾ ਹੋਏ, ਸਾਧੂ ਹੋਏ ਤੇ ਫਿਰ ਉਹਦੇ ਕਿਤੇ ਬੋਲ ਵਿਅਰਥ ਚੱਲ ਜਾਣ।
ਵਾਹ ਵਾਹ।
ਗੁਰੂ ਕਿਰਪਾ ਕਰੇ।
ਵਾਹ।
ਆਂਦਾ ਮੈਂ ਕਿਹਾ ਤਾਂ ਸਾਧੂ ਤੁਹਾਡਾ ਬਚਨ ਪੂਰਾ ਹੋ ਗਿਆ, ਮੇਰਾ ਭਲਾ ਕਿਤਨਾ ਹੋਏਗਾ? ਤੇ ਉਹ ਸਾਧੂ ਨੇ ਕਹਿ ਦਿੱਤਾ, ਬੇਦੀਆਂ ਦੀ ਕੁੱਲ ਵਿੱਚ ਕਲਯੁਗ ਦੇ ਅਵਤਾਰ ਧੰਨ ਗੁਰੂ ਨਾਨਕ ਪਾਤਸ਼ਾਹ ਆਉਣਗੇ, ਜਦੋਂ ਉਹਨਾਂ ਦੀ ਚਰਨ ਛੂਹ ਤੈਨੂੰ ਪ੍ਰਾਪਤ ਹੋਊਗੀ ਉਦੋਂ ਤੇਰਾ ਬੇੜਾ ਸ਼ੌ ਸਾਗਰ ਚੋਂ ਪਾਰ ਹੋ ਜਾਊਗਾ। ਉਹ Jagjit Pandit, ਤੇਰੇ ਸ਼ਹਿਰ ਵਿੱਚ ਤੇਰੇ ਸਾਹਮਣੇ ਨਿਰੰਕਾਰ ਦੇ ਰੂਪ ਗੁਰੂ ਨਾਨਕ ਪਾਤਸ਼ਾਹ ਬੈਠੇ, ਉਹਨਾਂ ਦੀ ਚਰਨ ਛੂਹ ਪ੍ਰਾਪਤ ਹੋ ਕੇ ਮੈਂ ਤੇ ਮੁਕਤ ਹੋ ਗਿਆ।
waheguru.
ਜੇ ਤੂੰ ਆਪਣੀ ਭਲਾਈ ਚਾਹੁੰਦਾ ਨਾ ਤੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੀ ਕਦਮ ਪੋਸ਼ੀ ਕਰ, ਤੇਰਾ ਵੀ ਬੇੜਾ ਸੌ ਸਾਗਰ ਚੋਂ ਪਾਰ ਹੋ ਜਾਊਗਾ। ਉਸ Jagjit Pandit ਨੇ ਧੰਨ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਢਹਿ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ, ਹਾਰੇ ਹੋਏ ਪੰਡਤਾਂ ਦੇ ਪੋਥੀਆਂ ਤੇ ਗ੍ਰੰਥ ਵਾਪਸ ਕੀਤੇ। ਸਾਹਿਬ ਗੁਰੂ ਨਾਨਕ ਮਹਾਰਾਜ ਦੀ ਸੰਗਤ ਕਰਕੇ ਇੱਕ ਚੰਗਾ ਆਦਰਸ਼ਵਾਦੀ ਸਿੱਖ ਬਣਿਆ।